ਕਈ ਵਾਰੀ ਕੀ ਹੁੰਦਾ, ਦੂਸਰੇ ਦੀ ਸੋਚ ਤੇ ਨਿਰਭਰ ਕਰਦਾ ਵੀ ਆਪਾਂ ਵਾਕ ਕਿਸ ਤਰ੍ਹਾਂ ਦਾ ਬਣਾਵਾਂਗੇ, ਦੂਸਰਾ ਆਪਣੇ ਬਾਰੇ, ਆਪਣੇ ਕੰਮ ਦੇ ਬਾਰੇ ਕੀ ਸੋਚ ਰਿਹਾ। ਇਹਨੂੰ ਬੜੀ ਸਿੰਪਲ ਜਿਹੀ ਉਦਾਹਰਣ ਦੇ ਨਾਲ ਆਪਾਂ ਸਮਝਦੇ ਹਾਂ। ਦੇਖੋ, ਕੰਮ ਦੂਸਰਾ ਇਹ ਸੋਚ ਸਕਦਾ ਵੀ ਜਿਹੜਾ ਕੰਮ ਤੁਹਾਨੂੰ ਕਿਹਾ ਸੀਗਾ ਵੀ ਉਹ ਕੰਮ ਤੁਸੀਂ ਨਹੀਂ ਕੀਤਾ ਜਾਂ ਨਹੀਂ ਹੋਇਆ। ਉਹਨੇ ਤੁਹਾਨੂੰ ਕੋਈ ਕੰਮ ਕੀਤਾ ਕਿਹਾ ਸੀਗਾ ਜਾਂ ਉਹਨੂੰ ਲੱਗ ਰਿਹਾ ਵੀ ਤੁਸੀਂ ਇਹ ਵਾਲਾ ਕੰਮ ਨਹੀਂ ਕੀਤਾ, ਲੇਕਿਨ ਉਹ ਤੁਸੀਂ ਕੰਮ ਜਿਹੜਾ ਹੈਗਾ ਉਹ ਕਰ ਚੁੱਕੇ ਹੋ, ਤੁਸੀਂ ਉਹ ਕੰਮ ਕਰਤਾ, ਲੇਕਿਨ ਤੁਸੀਂ ਕਰਤਾ। ਸੋਚ ਰਿਹਾ ਦੂਸਰਾ ਪਰਸਨ ਕੀ ਸੋਚ ਰਿਹਾ ਵੀ ਤੁਸੀਂ ਨਹੀਂ ਕੀਤਾ, ਲੇਕਿਨ ਅਸਲ ਦੇ ਵਿੱਚ ਤੁਸੀਂ ਉਹ ਕੰਮ ਕਰ ਚੁੱਕੇ ਹੋ। ਇੱਕ ਤਾਂ ਹੈਗੀ ਇਹ ਸਿਚੁਏਸ਼ਨ, ਲੇਕਿਨ ਦੂਸਰੀ ਸਿਚੁਏਸ਼ਨ ਕੀ ਆ? ਦੂਸਰਾ ਸੋਚ ਰਿਹਾ ਵੀ ਤੁਸੀਂ ਕੰਮ ਕਰਤਾ ਲੇਕਿਨ ਤੁਸੀਂ ਕੰਮ ਨਹੀਂ ਕੀਤਾ। ਸੋ ਕੰਮ ਤੁਸੀਂ ਨਹੀਂ ਕੀਤਾ। ਹੁਣ ਦੇਖੋ, ਦੋਨੇ ਆਪੋਜ਼ਿਟ ਸਿਚੁਏਸ਼ਨਸ ਨੇ। ਇਹਦੇ ਵਿੱਚ ਉਹ ਸੋਚ ਰਿਹਾ ਵੀ ਨਹੀਂ ਕੀਤਾ ਲੇਕਿਨ ਤੁਸੀਂ ਕਰਤਾ। ਇੱਕ ਦੇ ਵਿੱਚ ਤੁਸੀਂ ਉਹਨੇ ਸੋਚ ਰਿਹਾ ਵੀ ਤੁਸੀਂ ਕਰਤਾ ਲੇਕਿਨ ਤੁਸੀਂ ਨਹੀਂ ਕੀਤਾ। ਹੁਣ ਇੱਥੇ ਦੋ ਹੋਰ ਸ਼ਬਦਾਂ ਦੀ ਆਪਾਂ ਨੂੰ ਲੋੜ ਪਊਗੀ, ਉਹ ਇਹ ਸਿਚੁਏਸ਼ਨਸ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਇੱਕ ਹੈਗਾ ਸ਼ਬਦ, ਇਸ ਦੇ ਵਿੱਚ ਆਪਾਂ ਯੂਜ਼ ਕਰਾਂਗੇ ਆਲਰੇਡੀ। ਉਸੇ ਦੇ ਵਿੱਚ ਬਸ ਇੱਕੋ ਹੀ ਸ਼ਬਦ ਆਪਾਂ ਨੇ ਜੋੜਨਾ ਤੇ ਉਹ ਸ਼ਬਦ ਦਾ ਮੀਨਿੰਗ ਜਿਹੜਾ ਹੈਗਾ ਉਹ ਚੇਂਜ ਹੋ ਜਾਊਗਾ। ਇੱਕ ਦੂਸਰਾ ਇੱਥੇ ਹੈਗਾ ਵੀ yet। ਕੀ ਮਤਲਬ ਆ ਇਹਦਾ ਵੀ ਹਜੇ ਆਪਾਂ ਜਿਹੜਾ ਹੈਗਾ ਇਸ ਝਮੇਲੇ 'ਚ ਆਪਾਂ ਨਾ ਪਾਓ ਇਹਨਾਂ ਦਾ ਕੀ ਮਤਲਬ ਹੈਗਾ, ਤੇ ਵੈਸੇ ਤੁਹਾਨੂੰ ਦੱਸ ਦੂੰਗਾ ਮੈਂ ਵੀ ਇਹਨਾਂ ਨੂੰ ਪੰਜਾਬੀ ਦੇ ਵਿੱਚ ਆਪਾਂ ਅਨੁਵਾਦ ਕਿਵੇਂ ਕਰਦੇ ਹਾਂ। ਲੇਕਿਨ ਤੁਸੀਂ ਕੰਟੈਕਸਟ ਸਮਝੋ, ਸਟੋਰੀ ਸਮਝੋ, ਸਿਚੁਏਸ਼ਨ ਨੂੰ ਸਮਝੋ। ਜੇ ਤੁਸੀਂ ਸੰਦਰਭ ਸਮਝ ਗਏ, ਜੇ ਤੁਸੀਂ ਕੰਟੈਕਸਟ ਸਮਝ ਗਏ, ਤਾਂ ਤੁਸੀਂ ਇਹਨਾਂ ਨੂੰ ਅਪਲਾਈ ਕਰਨਾ ਬੜੇ ਈਜ਼ੀਲੀ ਤਰੀਕੇ ਨਾਲ ਤੁਸੀਂ ਸਿੱਖ ਜਾਓਗੇ ਤੇ ਬੜੇ ਆਰਾਮ ਨਾਲ ਵਾਕ ਵੀ ਬਣਾ ਲਓਗੇ। ਸਪੋਜ਼ ਕਰੋ ਤੁਸੀਂ ਉਹ ਕੰਮ ਜਿਹੜਾ ਉਹ ਕਹਿ ਰਹੇ ਨੇ ਉਹ ਨਹੀਂ ਕੀਤਾ, ਤੇ ਉੱਥੇ ਤੁਸੀਂ ਕੀ ਯੂਜ਼ ਕਰੋਗੇ? I have not cleaned the bathroom yet. ਇੱਥੇ ਦੋ ਸ਼ਬਦ ਬਸ ਇੱਥੇ ਨਾਲ ਲਾ ਦਾਂਗੇ, I have not cleaned the bathroom yet. ਇਹਨੂੰ ਆਪਾਂ ਇਹ ਸਮਝ ਲਓ, ਜਿਵੇਂ ਸਪੋਜ਼ ਕਰੋ ਤੁਸੀਂ ਪੇਰੈਂਟਸ ਨੇ, ਤੁਸੀਂ ਤੁਹਾਡੇ ਪੇਰੈਂਟਸ ਦੇ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਤੇ ਗੱਲਬਾਤ ਕਰਦੇ ਕਰਦੇ ਉਹ ਕਹਿੰਦੇ ਵੀ ਚਲੋ ਆਪਾਂ ਨਾ ਸਾਰੇ ਲਾਨ 'ਚ ਜਾ ਕੇ ਬੈਠਦੇ ਹਾਂ। ਤੇ ਹੁਣ ਲਾਨ ਤੁਸੀਂ ਮੋ ਨਹੀਂ ਕੀਤਾ ਹੋਇਆ, ਲਾਨ ਕੱਟੇ ਨਹੀਂ। ਉਹ ਕਹਿੰਦੇ ਵੀ ਲਾਨ 'ਚ ਚੱਲਦੇ ਹਾਂ ਆਪਾਂ, ਲਾਨ 'ਚ ਖਾਣਾ ਖਾਂਦੇ ਹਾਂ ਅੱਜ ਬੈਠ ਕੇ ਆਪਾਂ, ਲੇਕਿਨ ਤੁਸੀਂ ਕੱਟਿਆ ਨਹੀਂ ਹੋਇਆ ਉਸ ਨੂੰ। ਉਹ ਸੋਚ ਰਹੇ ਨੇ ਵੀ ਤੁਸੀਂ ਕੱਟ ਚੁੱਕੇ ਹੋ ਉਸ ਚੀਜ਼ ਨੂੰ, ਤਾਂ ਤੁਸੀਂ ਕੀ ਕਹੋਗੇ ਵੀ I have not mowed the lawn yet. ਬਸ ਇੱਥੇ ਆਪਾਂ ਇਹ ਸੈਂਟੈਂਸ ਦੇ ਆਖਰ ਦੇ ਵਿੱਚ ਆਪਾਂ ਨੇ yet ਲਾ ਦੇਣਾ। Yet ਦਾ ਮਤਲਬ ਇੱਥੇ ਪੰਜਾਬੀ 'ਚ ਤੁਸੀਂ ਇਹ ਸਮਝ ਲਓ ਵੀ ਹਲੇ ਤੱਕ, ਲੇਕਿਨ ਮੈਂ ਇਸ ਚੀਜ਼ ਇਸ ਤਰ੍ਹਾਂ ਮੈਂ ਰੈਕਮੈਂਡ ਨਹੀਂ ਕਰਦਾ ਹੁੰਦਾ।
ਸਭ ਦਾ ਪੜ੍ਹਾਉਣ ਦਾ ਆਪੋ ਆਪਣਾ ਤਰੀਕਾ, ਸਮਝਾਉਣ ਦਾ ਆਪੋ ਆਪਣਾ ਹੁੰਦਾ ਤੇ ਸਾਰੇ ਹੀ ਆਪਣੇ ਵੱਲੋਂ ਬੈਸਟ ਐਫਰਟ ਕਰਦੇ ਨੇ। ਸਾਰੇ ਟੀਚਰਸ ਆਪਦੇ ਸਟੂਡੈਂਟਸ ਦਾ ਭਲਾ ਹੀ ਸੋਚਦੇ ਹੁੰਦੇ ਨੇ। ਮੇਰਾ ਇਸ ਤਰ੍ਹਾਂ ਦਾ ਮੈਥਡ ਹੈਗਾ ਜਿਹੜਾ ਮੇਰਾ ਇਹ ਵੱਖਰਾ ਇਸ ਤਰ੍ਹਾਂ ਦਾ ਤਰੀਕਾ ਹੈਗਾ ਵੀ ਇਹ ਮੈਂ ਅਨੁਵਾਦ ਵਾਲੇ ਸਿਸਟਮ ਦੇ ਵਿੱਚ ਘੱਟ ਵਿਸ਼ਵਾਸ ਕਰਦਾ। ਹੋ ਸਕਦਾ ਮੈਂ ਸਹੀ ਹੋਵਾਂ ਜਾਂ ਗਲਤ ਹੋਵਾਂ, ਲੇਕਿਨ ਮੈਨੂੰ ਇਸ ਤਰ੍ਹਾਂ ਨਾਲ ਲੱਗਦਾ ਵੀ ਇਹ ਬੱਚਾ ਜਿਵੇਂ ਸਿੱਖਦਾ, ਆਪਾਂ ਭਾਸ਼ਾ ਨੂੰ ਉਵੇਂ ਸਿੱਖ ਲਓ। ਸੋ ਇਹਨੂੰ ਆਪਾਂ ਇਹ ਦੇਖ ਲਓ ਵੀ ਇਹ ਵਰਤੋਂ ਕਿਸ ਤਰ੍ਹਾਂ ਨਾਲ ਹੋ ਰਿਹਾ ਤੇ ਇਹਦੀ ਇਹਦਾ ਮੀਨਿੰਗ ਦੇ ਉੱਤੇ ਕੀ ਅਸਰ ਪੈ ਰਿਹਾ, ਕਿਹੜੀ ਸਿਚੁਏਸ਼ਨ ਦੇ ਵਿੱਚ ਇਹਨੂੰ ਆਪਾਂ ਵਰਤ ਰਹੇ ਹਾਂ। ਇਸੇ ਤਰ੍ਹਾਂ ਨਾਲ ਹੀ ਇਹ ਜਿਹੜੇ ਹੈਗੇ ਨੇ ਸਿਚੁਏਸ਼ਨਸ ਦੇ ਉੱਤੇ ਡਿਪੈਂਡ ਕਰਨਗੇ ਵੀ ਆਪਾਂ ਕਿਵੇਂ ਕਿਸ ਤਰ੍ਹਾਂ ਦਾ ਵਾਕ ਬਣਾਉਣਾ। ਤੇ ਹੁਣ ਉਹ ਕਹਿਣਗੇ ਵੀ ਚਲੋ ਆਪਾਂ ਚੱਲੀਏ ਵੀ ਘੁੰਮਣ ਚੱਲਦੇ ਹਾਂ, ਲੇਕਿਨ ਤੁਸੀਂ ਗੱਡੀ ਤਾਂ ਧੋਤੀ ਨਹੀਂ ਹੈਗੀ। ਤੁਸੀਂ ਕੀ ਕਹੋਗੇ? I have not washed the car yet. ਬਸ ਸਾਰਿਆਂ ਦੇ ਅੱਗੇ ਲਾਸਟ ਦੇ ਵਿੱਚ yet ਲਾ ਦਿਓ ਤੇ have not ਲਾ ਦਿਓ। ਇੱਥੇ ਆਪਾਂ have not ਲਾ ਦਿਓ। ਇਹ ਇਹ ਚੀਜ਼ ਇਸ ਤਰ੍ਹਾਂ ਦੇ ਵਾਕ ਜਿਹੜੇ ਹੈਗੇ ਨੇ ਆਪਾਂ ਬਣਾ ਸਕਦੇ ਹਾਂ। ਤੇ ਉਹ ਕਹਿੰਦੇ ਵੀ ਚਲੋ ਖਾਣਾ ਖਾਈਏ, ਆਪਾਂ ਡਾਈਨਿੰਗ ਟੇਬਲ ਤੇ ਚੱਲਦੇ ਹਾਂ ਤੇ ਖਾਣਾ ਖਾਂਦੇ ਹਾਂ। ਤੁਸੀਂ ਕਹੋਗੇ I have not set the table yet. ਉਹ ਕਹਿੰਦੇ ਵੀ ਚਲੋ ਪਾਰਟੀ ਦੇ ਲਈ ਤਿਆਰ ਹੁੰਨੇ ਆ। I have not ironed the clothes yet. ਤੇ ਉਹ ਕਹਿੰਦੇ ਨੇ ਵੀ ਚਲੋ ਆਪਾਂ ਜਿਹੜੇ ਧੋਤੇ ਹੋਏ ਕੱਪੜੇ ਨੇ ਉਹਨਾਂ ਨੂੰ ਆਪਾਂ ਅਲੱਗ-ਅਲੱਗ ਕਰਕੇ ਅਰੇਂਜ ਕਰ ਦਿੰਦੇ ਹਾਂ। ਤੁਸੀਂ ਕਹੋਗੇ ਵੀ I have not done the laundry yet. ਉਹ ਕਹਿੰਦੇ ਵੀ ਚਲੋ ਹੁਣ ਆਪਾਂ ਖਾਣਾ ਖਾਂਦੇ ਹਾਂ, ਬ੍ਰੇਕਫਾਸਟ ਕਰਦੇ ਹਾਂ, ਲੰਚ ਕਰਦੇ ਹਾਂ। ਤੁਸੀਂ ਕਹੋਗੇ I have not cooked the breakfast ਜਾਂ ਲੰਚ yet. ਹਰ ਇੱਕ ਇਨਸਾਨ ਦੇ ਵਿੱਚ ਊਣਤਾਈਆਂ, ਕਮਜ਼ੋਰੀਆਂ, ਕਮੀਆਂ ਪੇਸ਼ੀਆਂ ਜ਼ਰੂਰ ਹੁੰਦੀਆਂ ਨੇ। ਤੁਹਾਡਾ ਇੱਕ ਕਮੈਂਟ ਮੈਨੂੰ ਸੇਧ ਦੇ ਸਕਦਾ ਤੇ ਮੈਨੂੰ ਹੋਰ ਗਾਈਡ ਕਰ ਸਕਦਾ ਵੀ ਮੈਂ ਹੋਰ ਇਸ ਚੀਜ਼ ਨੂੰ ਬਿਹਤਰ ਤਰੀਕੇ ਦੇ ਨਾਲ ਕਿਵੇਂ ਕਰ ਸਕਦਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਦਾ ਹੀ ਸਿੱਖਦੇ ਰਹੋ। ਪ੍ਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ।